ਚ ਕਹਿੰਦੇ ਉਹਦੇ ਨਾਲ ਯਾਰੀ ਕਦੇ ਨਾ ਲਾਈਏ ਜਿਹਨੂੰ ਆਪਣੇ ਆਪ ਤੇ ਗੁਰੂਰ ਹੋਵੇ। ਬੁਰੇ ਰਾਹ ਤੇ ਕਦੇ ਨਾ ਤੁਰੀਏ, ਭਾਵੇਂ ਮੰਜ਼ਿਲ ਕਿੰਨੀ ਕੁ ਦੂਰ ਕਿਉਂ ਨਾ ਹੋਵੇ। ਬੁੱਲੇ ਸ਼ਾਹ ਵੇ ਮੁਹੱਬਤਾਂ ਉੱਥੇ ਪਾਈਏ ਜਿੱਥੇ ਪਿਆਰ ਨਿਭਾਉਣ ਦਾ ਦਸਤੂਰ ਹੋਵੇ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਹੈਲੋ। DD Punjabi ਦਾ ਬਹੁਤ ਹੀ ਖਾਸ ਪ੍ਰੋਗਰਾਮ ਰੂਬਰੂ ਦੇ ਵਿੱਚ ਮੈਂ ਚਾਂਦਨੀ ਤੁਹਾਡਾ ਸਾਰਿਆਂ ਦਾ ਤਹਿ ਦਿਲ ਨਾਲ ਸਵਾਗਤ ਕਰਦੀ ਹਾਂ, ਇਸਤਕਬਾਲ ਕਰਦੀ ਹਾਂ। ਉਹ ਸ਼ਖਸੀਅਤਾਂ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣੀ ਮਿਹਨਤ, ਆਪਣੇ ਗਿਆਨ ਦੇ ਨਾਲ ਇੱਕ ਮੁਕਾਮ ਬਣਾਇਆ ਤੇ ਆਪਣੀ ਇੱਕ ਵੱਖਰੀ ਪਹਿਚਾਨ ਬਣਾਈ ਹੈ, ਉਹ ਸਾਰੀਆਂ ਪਰਸਨੈਲਿਟੀਆਂ ਦੇ ਨਾਲ ਅਸੀਂ ਤੁਹਾਨੂੰ ਇੰਟਰੋਡਿਊਸ ਕਰਵਾਉਂਦੇ ਹਾਂ ਪ੍ਰੋਗਰਾਮ ਰੂਬਰੂ ਦੇ ਵਿੱਚ। ਅੱਜ ਸਾਡੇ ਮਹਿਮਾਨ ਬਾਲੀਵੁੱਡ ਜਾਂ ਅਸੀਂ ਕਹੀਏ ਹਿੰਦੀ ਸਿਨੇਮਾ ਦੇ ਜਾਨੀ ਮਾਨੀ ਪਰਸਨੈਲਿਟੀ, ਡਾਇਰੈਕਟਰ ਤੇ ਸਿਨੇਮੈਟੋਗ੍ਰਾਫਰ Virendra Saini ਜੀ ਸਾਡੇ ਸਟੂਡੀਓ ਦੇ ਵਿੱਚ ਆਏ ਨੇ, ਜਿਨ੍ਹਾਂ ਦਾ ਕੰਮ ਨਾ ਹੀ ਸਿਰਫ ਨੈਸ਼ਨਲ ਬਲਕਿ ਇੰਟਰਨੈਸ਼ਨਲ ਪਲੇਟਫਾਰਮਸ ਤੇ ਵੀ ਬੁਲੰਦੀਆਂ ਨੂੰ ਛੋਇਆ ਹੈ। ਬਹੁਤ ਬਹੁਤ ਸਵਾਗਤ ਸਰ, ਜੀ ਆਇਆਂ ਨੂੰ।
Thank you very much. I'm honored.
ਇਹਦੇ ਨਾਲ ਹੀ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗੀ ਕਿ Doordarshan ਦੇ ਬਹੁਤ ਹੀ ਮਾਣਯੋਗੀ ਰਾਈਟਰ ਤੇ ਡਾਇਰੈਕਟਰ ਸਾਡੇ ਵਿੱਚ ਮੌਜੂਦ ਹੈ, ਡਾਕਟਰ ਹਰਜੀਤ ਸਿੰਘ ਜੀ। ਬਹੁਤ ਬਹੁਤ ਸਵਾਗਤ ਸਰ, ਜੀ ਆਇਆਂ ਨੂੰ।
ਸ਼ੁਕਰੀਆ ਜੀ, ਬਹੁਤ ਬਹੁਤ।
ਸਭ ਤੋਂ ਪਹਿਲੇ ਸਰ ਮੇਰਾ ਇਹ ਸਵਾਲ ਆ ਕਿ ਸਿਨੇਮੈਟੋਗ੍ਰਾਫੀ ਦਾ ਸਫ਼ਰ ਜਿਹੜਾ ਹੈ ਉਹ ਕਿਵੇਂ ਸ਼ੁਰੂ ਹੋਇਆ?
ਦੇਖੋ ਜੀ, ਪਿਨ ਪੁਆਇੰਟ ਕਰਨਾ ਤਾਂ ਥੋੜਾ ਜਿਹਾ ਮੁਸ਼ਕਿਲ ਹੈ, ਪਰ ਇੰਨਾ ਕਹਿ ਸਕਦਾ ਕਿ ਲੇਟ 60s ਔਰ 70s, ਅਰਲੀ 70s ਦੇ ਵਿੱਚ ਬਹੁਤ ਘੱਟ ਐਵਨਿਊਜ਼ ਸੀਗੇ ਜਿੱਥੇ ਤੁਸੀਂ ਕੁਝ ਕਰ ਸਕਦੇ ਸੀ, ਤੇ ਹਰ ਉਸ ਵੇਲੇ ਮੇਰੇ ਉਮਰ ਦੇ ਲੋਕਾਂ, ਬੱਚਿਆਂ ਵਾਸਤੇ ਇੱਕੋ ਹੀ ਬੜੀ ਚੀਜ਼ ਸੀ ਕਿ ਕਿਹੜਾ ਰਾਹ ਫੜਨਾ। ਤੋ you see, either you become a teacher or you go to military or pick up some other unit. So finally I decided that I should go. I was very fond of films. तो मैंने कहा कि ਮੈਂ ਫਿਲਮਾਂ ਕਰਾਂਗਾ। ਤਾਂ ਔਰ ਮੈਨੂੰ ਫੋਟੋਗ੍ਰਾਫੀ ਦਾ ਥੋੜਾ ਸ਼ੌਕ ਸੀ, ਤਾਂ ਉਸ ਚੱਕਰ 'ਚ ਮੈਂ ਕਿਹਾ ਕਿ ਮੈਂ ਸਿਨੇਮੈਟੋਗ੍ਰਾਫੀ ਸਿੱਖਾਂਗਾ ਔਰ ਮੈਂ ਫਿਲਮ ਇੰਸਟੀਚਿਊਟ ਜਾ ਕੇ ਪਹਿਲਾਂ ਸਿਨੇਮੈਟੋਗ੍ਰਾਫੀ ਪੜ੍ਹਾਂਗਾ। ਉਸ ਵੇਲੇ ਟਾਈਮ ਇਸ ਤਰ੍ਹਾਂ ਦਾ ਸੀ ਕਿ ਬੜਾ ਮੁਸ਼ਕਿਲ ਸੀਗਾ ਆਪਣੇ ਮਾਪੇ ਨੂੰ ਇਸ ਚੀਜ਼ ਤੇ ਕਨਵਿੰਸ ਕਰਾਉਣਾ ਕਿ ਤੁਸੀਂ ਕਿਸੇ ਥਾਂ ਤੇ ਜਾ ਕੇ ਇੱਕ ਸਕੂਲ ਦੇ ਵਿੱਚੋਂ ਸਿਨੇਮੈਟੋਗ੍ਰਾਫੀ ਜਾਂ ਸਿਨੇਮਾ ਦੇ ਬਾਰੇ ਕੁਝ ਸਿੱਖ ਸਕਦੇ ਹੋ।
ਤੁਸੀਂ ਇਹ ਕਿਸ ਤਰ੍ਹਾਂ ਆਪਣੇ ਆਪ ਨੂੰ ਲੱਭਿਆ ਕਿ ਤੁਸੀਂ ਸਿਨੇਮੈਟੋਗ੍ਰਾਫਰ ਬਣੋਗੇ, ਔਰ ਇੱਕ ਛੋਟੇ ਜਿਹੇ ਸ਼ਹਿਰ 'ਚ ਇਹ ਸੁਪਨਾ ਜਿਹੜਾ ਉਹ ਕਿਸ ਤਰ੍ਹਾਂ ਆ ਗਿਆ?
ਦੇਖੋ, ਮੈਂ ਇੱਕ ਤਾਂ ਸ਼ਹਿਰ, ਮੈਂ ਤਾਂ ਸ਼ਹਿਰ ਵੀ, ਮੈਂ ਤਾਂ ਪਿੰਡ ਦਾ ਰਹਿਣ ਵਾਲਾ ਬੰਦਾ ਸੀ, ਤਾਂ ਪਿੰਡ ਚੋਂ ਗਿਆ। You are right ਕਿ ਥੋੜਾ ਜਿਹਾ ਮੁਸ਼ਕਿਲ ਸੀ, ਬਟ ਮੈਨੂੰ ਕੁਝ ਸੀ, ਕੈਮਰੇ ਦਾ ਸ਼ੌਕ ਸੀ, ਫੋਟੋਗ੍ਰਾਫੀ ਦਾ ਥੋੜਾ ਸ਼ੌਕ ਸੀ, ਥੋੜਾ ਚੀਜ਼ਾਂ ਦੇਖਣ ਦੇ ਵਿੱਚ ਕੁਝ ਨਾ ਕੁਝ ਇਨਸਾਨ ਦੇ ਅੰਦਰ ਹੁੰਦਾ, but sometime very difficult to explain ਕਿ ਕਿਸ ਤਰ੍ਹਾਂ ਤੁਸੀਂ ਉਹ ਕੀਤਾ, ਲੇਕਿਨ ਕੁਝ ਅੰਦਰੋਂ ਇੱਕ ਕੁਝ ਆਵਾਜ਼ ਜ਼ਰੂਰ ਸੀ ਕਿ you must, ਤੁਸੀਂ ਆਹ ਕਰੋ। ਤਾਂ ਮੈਂ ਫੋਟੋਗ੍ਰਾਫੀ ਦਾ ਸ਼ੌਕ ਦੇ ਕਾਰਨ ਕੈਮਰਾ ਮੇਰੇ ਖਰੀਦਿਆ, ਮੇਰਾ ਫਾਦਰ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਕੈਮਰਾ ਖਰੀਦ ਕੀਤਾ। ਉਸ ਜ਼ਮਾਨੇ 'ਚ ਬੜਾ ਮੁਸ਼ਕਲ ਸੀ ਸਭ ਚੀਜ਼ਾਂ, ਤੇ ਕੈਮਰਾ ਖਰੀਦਿਆ ਤੇ ਮੈਂ ਹੁਸ਼ਿਆਰਪੁਰ ਦੇ ਸ਼ਹਿਰ ਦੇ ਵਿੱਚ ਇੱਕ ਦੁਕਾਨ ਸੀਗੀ ਜਿੱਥੇ ਮੈਂ ਜਾ ਕੇ ਰੈਗੂਲਰ ਫੋਟੋਗ੍ਰਾਫੀ ਸਿੱਖਣ ਲੱਗਾ। ਔਰ ਜਿਸ ਲਈ ਇਹ ਸਾਰੀ ਚੀਜ਼ਾਂ ਹੋ ਗਈਆਂ ਐਂਡ ਮੈਂ ਅਪਲਾਈ ਕੀਤਾ ਫਿਲਮ ਇੰਸਟੀਚਿਊਟ ਦੇ ਵਾਸਤੇ, ਤਾਂ ਮੇਰੇ ਫਾਦਰ ਨੇ ਮੈਨੂੰ ਪੁੱਛਿਆ ਕਿ ਕਿਸ ਚੀਜ਼ ਦੀ ਤਿਆਰੀ, ਕਿਉਂਕਿ ਤੇ ਰਿਟਨ ਦਾ ਐਗਜ਼ਾਮ ਹੁੰਦਾ ਸੀ, ਤਾਂ ਮੈਂ ਤਿਆਰੀ ਕਰ ਰਿਹਾ ਸੀ। ਤਾਂ my father must have thought ਕਿ ਇਹ ਕੋਈ ਆਈਏਐਸ, ਆਈ ਐਸਾ ਕੁਝ ਚੀਜ਼ਾਂ ਦੀ ਤਿਆਰੀ ਕਰ ਰਿਹਾ ਹੋਵੇਗਾ। ਤਾਂ ਜਿਸ ਵੇਲੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤਾਂ ਫਿਲਮ ਇੰਸਟੀਚਿਊਟ ਪੂਨਾ ਦੇ ਵਿੱਚ ਇੱਕ ਫਿਲਮਾਂ ਦੇ ਉੱਪਰ ਪੜ੍ਹਨ ਵਾਸਤੇ ਜਾਣਾ, ਉਹ ਕਦੀ ਨਹੀਂ ਇਹ ਸਮਝ ਸਕਦੇ ਸੀ ਕਿ ਇਹ ਫਿਲਮਾਂ ਵੀ ਕੋਈ ਕਹਿੰਦੇ ਪੜ੍ਹਨ ਵਾਲੀ ਚੀਜ਼ ਹੁੰਦੀ ਹੈ, ਤਾਂ ਜਾਓ ਟਿਕਟ ਖਰੀਦੋ, ਦੇਖੋ ਫਿਲਮਾਂ, ਬਾਹਰ ਆ ਜਾਓ, ਇਹਨੂੰ ਕੌਣ ਪੜ੍ਹਦਾ?
ਬਿਲਕੁਲ ਬਿਲਕੁਲ।
But very difficult. My mother was a little supportive. ਉਹ ਕਹਿੰਦੀ ਕਿ ਪੜ੍ਹਨ ਵਾਸਤੇ ਹੀ ਗਿਆ ਜਾ ਰਿਹਾ ਨਾ, ਕੋਈ ਐਸੀ ਕੋਈ ਗੱਲ ਤਾਂ ਨਹੀਂ, ਕੋਈ ਸਿਨੇਮਾ ਉਹਨੇ ਕੋਈ ਜੁਆਇਨ ਥੋੜੀ ਕਰ ਲਿਆ, ਉਹ ਤਾਂ ਪੜ੍ਹਨ ਜਾ ਰਿਹਾ, ਤਾਂ ਪੜ੍ਹਨ ਤੁਸੀਂ ਮਨਾ ਨਹੀਂ ਕਰ ਸਕਦੇ। ਤਾਂ ਮੈਂ ਤਾਂ ਆਪਣੇ ਫਾਦਰ ਨੂੰ ਨਹੀਂ ਕਨਵਿੰਸ ਕਰਵਾ ਸਕਿਆ, ਪਰ ਮੇਰੀ ਮਦਰ ਨੇ ਸਟਰੋਂਗ ਸਟਾਂਸ ਲੈ ਕੇ ਮੈਨੂੰ ਕਨਵਿੰਸ ਕਰਾਇਆ ਕਿ ਤੁਸੀਂ ਜਾ ਕੇ ਪੜ੍ਹ ਲਓ। And she said, you also, my father went to Lahore for graduation. ਤਾਂ ਉਹਨਾਂ ਨੇ ਕਿਹਾ ਕਿ ਜਦ ਤੁਸੀਂ ਪੜ੍ਹਨ ਜਾ ਸਕਦੇ ਬਾਹਰ, ਤਾਂ ਉਹਨੂੰ ਪੂਨਾ ਜਾਣ 'ਚ ਕੀ ਪ੍ਰੋਬਲਮ ਹੈਗੀ ਹੈ?
So then my father agreed. ਔਰ ਮੇਰਾ ਸਭ ਤੋਂ ਬੜਾ ਮੈਨੂੰ ਸ਼ੌਕ ਇਹ ਲੱਗਾ ਕਿ ਜਿਹੜੇ ਮੈਂ ਫਿਲਮ ਇੰਸਟੀਚਿਊਟ 'ਤੇ ਪਹੁੰਚਿਆ ਔਰ ਬਾਕੀਆਂ ਸਟੂਡੈਂਟਸ ਨੂੰ ਮਿਲਿਆ, ਮੈਂ ਸੋਚਿਆ ਕਿ ਮੈਂ ਹੀ ਇੱਕ ਰੈਵੋਲੂਸ਼ਨਰੀ ਆਇਆ ਜਿਹੜਾ ਆਪਣੇ ਮਾਪੇ ਨਾਲ ਲੜ ਕੇ ਆਇਆ। ਬਾਕੀ ਉਹ ਸਾਰੇ ਬੰਦੇ ਇਦਾਂ ਹੀ ਸੀਗੇ। ਉਹ ਸਾਰੇ ਲੋਕ ਆਪਣੇ, ਕਿਹਦਾ ਮਾਂ-ਬਾਪ 1973 ਦੇ ਵਿੱਚ ਰੈਡੀ ਸੀ ਕਿ ਉਹ ਮੁੰਡਾ ਉਹਨਾਂ ਦਾ ਕੋਈ ਫਿਲਮਾਂ ਪੜ੍ਹਨ ਵਾਸਤੇ ਜਾਵੇ? ਮੇਰੇ ਜਿਹੜਾ ਬੰਦਾ ਜਿਹਨੂੰ ABC ਨਹੀਂ ਪਤਾ ਸੀਗਾ।
ਤੁਸੀਂ ਫਿਲਮ ਇੰਸਟੀਚਿਊਟ ਤੋਂ ਪਾਸ ਆਊਟ ਹੋਏ, ਫਿਰ ਤੁਸੀਂ ਮੁੰਬਈ ਜਿਹੜਾ ਉਹ ਫਿਲਮ ਜਗਤ ਦੇ ਵਿੱਚ ਗਏ, ਪਰ ਉੱਥੇ ਵੀ ਜਿਸ ਤਰ੍ਹਾਂ ਤੁਸੀਂ ਫਿਲਮ ਮਾਧਿਅਮ ਦੇ ਵਿੱਚ ਬਿਹਾਈਂਡ ਦੀ ਕੈਮਰਾ, ਮਤਲਬ ਐਜ਼ ਸਿਨੇਮੈਟੋਗ੍ਰਾਫਰ ਜਾਂ ਕੈਮਰਾਮੈਨ ਜਿਹੜਾ ਉਹ ਕੰਮ ਕੀਤਾ, ਤੇ ਫਿਲਮ ਜਗਤ ਵਿੱਚ ਵੀ ਜਦ ਤੁਸੀਂ ਗਏ, ਤੁਸੀਂ ਗਲੈਮਰ ਜਾਂ ਜਿਹੜੀਆਂ ਪਾਪੂਲਰ ਸਿਨੇਮਾ ਹੈ ਉਧਰ ਨਹੀਂ ਗਏ। ਤੁਸੀਂ ਇੱਕ ਖਾਸ ਤਰ੍ਹਾਂ ਦਾ ਸਿਨੇਮਾ ਜਿਹੜਾ ਉਹ ਚੁਣਿਆ ਔਰ ਉਹਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਤੁਸੀਂ ਜਗ੍ਹਾ ਹਾਸਲ ਕੀਤੀ। ਤੁਹਾਡੀਆਂ ਫਿਲਮਾਂ ਨੂੰ ਰਾਸ਼ਟਰੀ ਇਨਾਮ ਮਿਲੇ, ਅੰਤਰਰਾਸ਼ਟਰੀ ਇਨਾਮ ਮਿਲੇ ਔਰ ਜਿਹੜੇ ਸਾਡੇ ਹਿੰਦੀ ਜਗਤ ਦੇ ਬਿਹਤਰੀਨ ਫਿਲਮਕਾਰ ਜਿਹੜੇ ਨੇ ਉਹਨਾਂ ਦੇ ਨਾਲ ਤੁਸੀਂ ਕੰਮ ਕੀਤਾ। ਇਹ ਜਿਹੜਾ ਸਬੱਬ ਜਿਹੜਾ ਇਹ ਕਿਸ ਤਰ੍ਹਾਂ ਬਣਿਆ?
ਦੇਖੋ ਜੀ, ਇੱਕ ਤਾਂ 3 ਸਾਲ ਜਿਹੜੇ ਮੈਂ ਫਿਲਮ ਇੰਸਟੀਚਿਊਟ 'ਚ ਗੁਜ਼ਾਰੇ ਨੇ ਜੀ, ਉਸ ਚੀਜ਼ ਨੇ ਮੈਨੂੰ ਬਹੁਤ ਟਰਾਂਸਫਾਰਮ ਕੀਤਾ। ਉਹ ਟਾਈਮ ਇਦਾਂ ਸੀ, ਈਸਟ ਯੂਰਪੀਅਨ ਕੰਟਰੀਜ਼ ਦੀਆਂ ਬਹੁਤ ਸਾਰੀਆਂ ਫਿਲਮਾਂ ਆਉਂਦੀਆਂ ਸੀ ਨੈਸ਼ਨਲ ਫਿਲਮ ਆਰਕਾਈਵ ਕੋਲ, ਤੋਂ ਅਸੀਂ ਉਹਨਾਂ ਨੂੰ ਦੇਖਦੇ ਸੀ ਐਂਡ ਉਹਨਾਂ ਨੇ ਸਾਰਾ ਤੁਹਾਡਾ ਸੋਚਣ ਦਾ ਤਰੀਕਾ ਟਰਾਂਸਫਾਰਮ ਕਰ ਦਿੱਤਾ। ਔਰ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਬਾਈਸਾਈਕਲ ਥੀਫ ਇੱਕ ਐਸੀ ਫਿਲਮ ਸੀ ਜਿਹਨੇ ਬਹੁਤ ਜ਼ਿਆਦਾ ਮੇਰੇ ਤੇ ਇਫੈਕਟ ਕੀਤਾ, ਬਟ ਆਫਟਰ that ਬਾਕੀ ਫਿਲਮਾਂ ਨੇ ਜਿਹੜੀਆਂ ਕਿ ਈਸਟ ਯੂਰਪੀਅਨ ਕੰਟਰੀਜ਼ ਆ ਉਸ ਟਾਈਮ ਤੇ ਅਸੀਂ ਦੇਖੀਆਂ, ਉਹਨਾਂ ਨੇ ਕੱਲਾ ਮੈਨੂੰ ਨਹੀਂ, ਮੇਰੇ ਨਾਲ ਦੇ ਜਿੰਨੇ ਲੋਕਾਂ ਸੀ ਉਹਨਾਂ ਨੂੰ, ਸਾਰੇ ਸਟੂਡੈਂਟ ਸੀ, ਉਹਨਾਂ ਨੂੰ ਚੇਂਜ ਕੀਤਾ।
ਸੋ ਸਟੂਡੈਂਟਸ ਦੀ ਗੱਲ ਹੋਈ ਹੈ, ਜ਼ਿਕਰ ਹੋਇਆ ਸਟੂਡੈਂਟਸ ਦਾ, ਤੇ ਕੁਝ ਮੈਮਰੀਜ਼, ਕੋਈ ਯਾਦਗਿਰੀਆਂ ਜਿਹੜੀਆਂ ਤੁਹਾਡੇ ਦਿਲ ਦੇ ਕਰੀਬ ਹੈ ਅੱਜ ਵੀ Film and Television Institute of Pune ਤੋਂ, ਉਹ ਸਾਡੇ ਦਰਸ਼ਕਾਂ ਨਾਲ ਪਲੀਜ਼ ਸਾਂਝੀਆਂ ਕਰੋ।
ਤਾਂ ਹਜ਼ਾਰਾਂ ਯਾਦਾਂ ਹੈ ਜੀ। ਸਭ ਤੋਂ ਬੜੀ ਯਾਦ ਤਾਂ ਇਹ ਹੈ ਕਿ ਸਾਡਾ ਇੱਕ ਮੇਨ ਥੀਏਟਰ ਹੈ, ਹਰਜੀਤ ਸਿੰਘ ਜੀ ਤਾਂ ਜਾਇਆ ਹੈ ਨਾ, ਉੱਥੇ ਮੇਨ ਥੀਏਟਰ ਹੁੰਦਾ ਸੀ ਔਰ ਮੇਨ ਥੀਏਟਰ ਦੇ ਵਿੱਚ ਕੁਝ ਲੋਕਾਂ ਦੀ ਪਰਮਨੈਂਟ ਫਿਕਸ ਸੀਟ ਹੁੰਦੀਆਂ ਸੀ। ਜਿਹੜੇ ਅਸੀਂ ਰਾਤ ਦੀ ਫਿਲਮ ਦੇਖਣੀ ਹੈ ਜਾਂ ਦੁਪਹਿਰ ਦੀ ਫਿਲਮ ਦੇਖਣੀ ਹੈ, ਕੋਈ ਤੁਹਾਡੀ ਸੀਟ ਤੇ ਨਹੀਂ ਬਹਿੰਦਾ ਸੀ। ਉਹ ਇੱਕ ਐਸਾ, ਯਾਨੀ ਕਿ ਜ਼ਿਆਦਾ ਤਾਂ ਹਜ਼ਾਰਾਂ ਹੀ ਹੈ, ਬਟ ਇਹ ਆਈ ਆਲਵੇਜ਼ ਫਾਈਂਡ that ਕਿ ਇਹ ਇੱਕ ਬੜੀ ਖਾਸ ਚੀਜ਼ ਹੁੰਦੀ ਸੀ। ਉਹਨਾਂ ਨੂੰ ਪਤਾ ਕਿ ਇਸ ਥਾਂ ਤੇ ਆ ਕੇ ਵਰਿੰਦਰ ਸੈਣੀ ਬਹਿੰਦਾ ਤੇ ਇੱਥੇ ਮੈਂ ਨਹੀਂ ਬਹਿਣਾ। ਕੋਈ ਬਾਹਰਲਾ ਗਲਤੀ ਦੇ ਨਾਲ ਆ ਕੇ ਸ਼ਾਇਦ ਬੈਠ ਜਾਵੇ ਤਾਂ ਦੂਏ ਬੰਦੇ ਨੇ ਕਹਿ ਦੇਣਾ, "ਯਾਰ, ਯਹਾਂ ਮਤ ਬੈਠੋ, ਵਹਾਂ ਬੈਠ ਜਾਓ।" ਤਾਂ ਯਾਨੀ ਕਿ ਉਹ ਟਾਈਮ ਐਸਾ ਥਾ ਔਰ
हम नीचे बाहर विजडम ट्री होता था, विजडम ट्री में बैठ के, you see every film आप अंदर जाओ, देख के आओ, बाहर जाके उसको डाइसेक्ट करो। तो विजडम ट्री के ऊपर बैठ के ਜਿਸ ਤਰ੍ਹਾਂ ਦੀ ਡਿਸਕਸ਼ਨ ਹੁੰਦੀ ਸੀ ਨਾ, ਤੁਹਾਡੇ ਵਾਸਤੇ ਮਾਈਂਡ ਓਪਨਿੰਗ ਸੀ ਉਹ, because ਤੁਸੀਂ ਇਦਾਂ ਇਸ ਚੀਜ਼ਾਂ ਦੇ ਯੂਜ਼ ਟੂ ਨਹੀਂ ਸੀ।
ਤੇ ਸਰ, ਹਾਂਜੀ,
ਜਿੱਦਾਂ ਹਰਜੀਤ ਸਿੰਘ ਜੀ ਨੇ ਸਵਾਲ ਪੁੱਛਿਆ ਕਿ ਮੈਂ ਦੂਸਰੇ ਸਿਨੇਮਾ ਦੇ ਵੱਲ ਕਿਉਂ ਨਹੀਂ ਗਿਆ, ਇਹ ਸਾਰੀਆਂ ਉਸ ਟਾਈਮ ਦੀਆਂ, ਉਹ ਜਿਹੜਾ 3 ਸਾਲ ਤੁਸੀਂ ਗੁਜ਼ਾਰੇ ਨੇ, ਉਹਨਾਂ ਦੀ ਜਿਹੜਾ ਸਿਨੇਮਾ ਤੁਸੀਂ ਦੇਖਿਆ ਆ, ਉਹ ਸਿਨੇਮਾ ਤੁਹਾਨੂੰ ਚਾਹੁੰਦਾ ਹੀ ਨਹੀਂ ਕਿ ਤੁਸੀਂ ਕਿਸੇ ਹੋਰ ਪਾਸੇ ਜਾਓ, ਉਹ ਤੁਹਾਨੂੰ ਮਨਾ ਕਰਦਾ। ਕਿਉਂਕਿ ਮੈਂ ਕਦੀ ਵੀ ਜ਼ਿੰਦਗੀ 'ਚ ਲੋ ਵੀ ਹੁੰਦਾ ਸੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਕਿ ਮੈਨੂੰ ਇੱਕ ਫਿਲਮ ਸਮਝ ਨਹੀਂ ਆਈ, I will not name the film, ਮੈਨੂੰ ਸਮਝ ਨਹੀਂ ਲੱਗੀ। ਜਦੋਂ ਮੈਂ ਬਾਹਰ ਆਇਆ ਤਾਂ ਬਾਹਰ ਆ ਕੇ ਵਿਜ਼ਡਮ ਟਰੀ ਦੇ ਥੱਲੇ ਮੇਰੇ ਸਾਰੇ ਬੈਚਮੇਟਸ ਨੇ ਫਿਲਮ ਨੂੰ ਇਸ ਤਰ੍ਹਾਂ ਡਾਈਸੈਕਟ ਕੀਤਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤਾਂ ਮੈਂ ਰਿਅਲਾਈਜ਼ ਕੀਤਾ, ਯਾਰ ਤੂੰ ਤਾਂ ਬਹੁਤ ਪਿੱਛੇ ਹੈ, ਇਹ ਲੋਕ ਤੇਰੇ ਨਾਲ, ਇਹਨਾਂ ਲੋਕਾਂ ਨੇ ਬੰਬੇ ਜਾਣਾ, ਇਹਨਾਂ ਤੇ ਆਬਵੀਅਸਲੀ ਇਹ ਤੇਰੇ ਤੋਂ ਅੱਜ ਅੱਗੇ ਆ ਤਾਂ ਕੱਲ ਕਿੱਦਾਂ ਨਹੀਂ ਅੱਗੇ ਹੋਣਗੇ। ਤਾਂ ਮੈਂ ਉਹਨਾਂ ਜ਼ਮਾਨੇ 'ਚ ਫੋਨ ਦਾ ਜ਼ਮਾਨਾ ਹੈ ਨਹੀਂ ਸੀ, ਚਿੱਠੀ ਦਾ ਜ਼ਮਾਨਾ ਸੀ। ਤਾਂ ਮੈਂ ਚਿੱਠੀ ਲਿਖੀ ਆਪਣੇ ਫਾਦਰ ਨੂੰ, ਮੈਂ ਕਿਹਾ, ਡੈਡੀ, you are right ਕਿ ਇਹ ਫਿਲਮ ਦਾ ਕੰਮ ਜਿਹੜਾ ਇਹ ਸਾਡਾ ਨਹੀਂ ਸੀਗਾ, ਪਰ ਚਲੋ, ਪਰ ਮੈਂ ਇੱਦਾਂ ਇੱਦਾਂ ਬਹੁਤ ਇਹਨਾਂ ਲੋਕਾਂ ਤੋਂ ਪਿੱਛੇ ਹਾਂ। ਤੋ ਆਈ ਵਾਸ ਵੇਟਿੰਗ ਕਿ ਇੱਕ ਦਿਨ ਮੇਰੇ ਫਾਦਰ ਦਾ ਜਵਾਬ ਆਏਗਾ, ਪਰ ਉਹ ਤਾਂ ਜ਼ਮਾਨਾ ਇਦਾਂ ਸੀ, 15 ਦਿਨ ਚ ਚਿੱਠੀ ਆਏਗੀ ਖੁਣ ਖੁਣ ਗੋਬਿੰਦਪੁਰ ਦੇ ਕੋਲ, ਫਿਰ ਇੱਥੋਂ ਮੇਰੇ ਫਾਦਰ ਲਿਖਣਗੇ, 15 ਦਿਨ ਹੋਰ ਲੱਗਣਗੇ ਪਹੁੰਚਣ ਨੂੰ। ਤਾਂ ਇੱਕ ਮਹੀਨੇ ਦੇ ਬਾਅਦ ਜਿਹੜੇ ਮੇਰੇ ਕੋਲ ਚਿੱਠੀ ਆਈ ਹੈ ਤਾਂ my father sad ਕਿ ਸਰ, ਮਿਹਨਤ ਕਰੋ, ਮੈਂ ਸਮਝ ਸਕਦਾ ਕਿ ਤੁਸੀਂ ਉਹਨਾਂ ਤੋਂ ਪਿੱਛੇ ਹੋ, ਪਰ ਮਿਹਨਤ ਕਰੋ, ਕੋਈ ਫਰਕ ਨਹੀਂ ਪੈਂਦਾ, let's see, 3 ਸਾਲ ਤੋਂ ਬਾਅਦ ਦੇਖੋ ਕੀ ਹੁੰਦਾ। ਬਟ ਮੇਰਾ ਕਹਿਣ ਦਾ ਮਤਲਬ ਕਿ ਉਹ ਜਿਹੜੇ ਇੱਕ ਮਹੀਨਾ ਵਿੱਚ ਗੁਜ਼ਰਿਆ, ਉਹ ਤੋਂ ਇੱਕ ਅੱਛੀ ਫਿਲਮ ਦੇਖ ਕੇ ਜਿਹਨੂੰ ਮੈਂ ਸਮਝ ਸਕਿਆ, ਜਿਹੜੀ ਮੈਨੂੰ ਅੱਛੀ ਲੱਗੀ, ਉਹਨੇ ਮੈਨੂੰ ਖੜਾ ਕਰ ਦਿੱਤਾ ਕਿ ਨਹੀਂ ਨਹੀਂ ਨਹੀਂ, ਇਹ ਮੇਰੇ ਵਾਸਤੇ ਹੀ ਹੈ, ਕਿਸੇ ਹੋਰ ਵਾਸਤੇ ਨਹੀਂ ਹੈ। ਸੋ ਜਦੋਂ ਮੈਂ ਫਾਈਨਲ ਈਅਰ ਤੇ ਸੀਗਾ ਤਾਂ ਮਿਸਟਰ ਮਨੀ ਕੌਲ, ਜੋ ਸਾਡੇ ਤੋਂ 10 ਸਾਲ ਸੀਨੀਅਰ ਸੀ, ਉਹਨਾਂ ਨੇ ਆ ਕੇ ਕਿਹਾ ਕਿ ਮੈਂ ਘਾਸੀਰਾਮ ਕੋਤਵਾਲ, ਇੱਕ ਤੇਂਦੁਲਕਰ ਸਾਹਿਬ ਦਾ ਬਹੁਤ ਬੜਾ ਪਲੇ ਸੀ, ਉਹ ਉਹਨਾਂ ਦਿਨਾਂ 'ਚ ਥੀਏਟਰ ਅਕੈਡਮੀ ਕਰਦੀ ਹੁੰਦੀ ਸੀ, ਤਾਂ ਉਹਨਾਂ ਨੇ ਕਿਹਾ, "I would like to make a film." तो ਅਸੀਂ ਕਿਹਾ, ठीक है। तो उन्होंने एक कोऑपरेटिव बनाया जिसमें चार director, Mani Kaul himself and three more, चार कैमरामैन, चार साउंड रिकॉर्ड और एक एक्टर, चार एडिटर और एक एक्टर, और एक्टर थे ओमपुरी जो हमारे साथ थे। तो उन्होंने कहा, ये हम 16 आदमी, 17 आदमी मिलके एक कोऑपरेटिव बनाते हैं। 1,60,000 ਦਾ ਲੋਨ ਲਿਆ ਜੀ ਦੇਨਾ ਬੈਂਕ ਤੋਂ, ਔਰ ਉਹਦੇ ਤੇ ਅਸੀਂ ਘਾਸੀਰਾਮ ਕੋਤਵਾਲ ਫਿਲਮ ਬਣਾਈ।
ਅੱਛਾ।
ਕਿਉਂਕਿ ਘਾਸੀਰਾਮ ਕੋਤਵਾਲ ਦੇ ਵਿੱਚ ਮੈਂ ਤਾਂ ਕੁਝ ਸੀਗਾ ਨਹੀਂ, ਮੈਂ ਤਾਂ ਪ੍ਰੋਡਕਸ਼ਨ ਹੈਂਡਲ ਕੀਤੀ। ਤਾਂ ਉਸ ਤੋਂ ਬਾਅਦ ਜਿਹੜੇ ਉਹਨਾਂ ਨੇ ਕਿਹਾ ਕਿ ਤੁਸੀਂ ਕੀ ਕਰੋਗੇ, ਮੈਂ ਕਿਹਾ ਮੈਂ ਪ੍ਰੋਡਕਸ਼ਨ ਕਰਾਂਗਾ। ਨੈਕਸਟ ਫਿਲਮ ਜਿਹੜੇ ਯੁਕਤ ਬਣਾਏਗਾ, ਉਹਦੇ ਵਿੱਚ ਮੈਂ ਕੈਮਰਾਮੈਨ ਹਾਂ। ਤੇ ਉਹ ਮਿਸਟਰ ਸਈਦ ਮਿਰਜ਼ਾ ਨੇ ਅਰਵਿੰਦ ਦੇਸਾਈ ਕੀ ਅਜੀਬ ਦਾਸਤਾਨ, ਜੋ ਜੁਗਤ ਦੀ ਦੂਸਰੀ ਫਿਲਮ ਸੀ, ਉਹ ਬਣਾਈ ਉਹਨਾਂ ਨੇ ਔਰ ਉਹਦੇ 'ਚ ਕੈਮਰਾਮੈਨ ਮੈਂ ਸੀ। That way and ਮੈਨੂੰ ਕੋਈ ਬੰਬੇ ਜਾ ਕੇ ਕੋਈ ਤਕਲੀਫ ਵਾਲੀ ਗੱਲ ਨਹੀਂ ਹੋਈ, ਕਿਉਂਕਿ ਤੁਸੀਂ ਗਏ ਆ, ਛੋਟਾ ਮੋਟਾ ਕੰਮ ਚਲੋ ਰੋਟੀ ਖਾਣ ਵਾਸਤੇ ਕੀਤਾ, and then you made this film.
ਇੱਕ ਬੜੀ ਯਾਦਗਾਰੀ ਫਿਲਮ ਬਣੀ
ਸੌਰੀ.
ਜਿਹੜੀ ਸਪਰਸ਼, ਸਾਈਂ ਪਰਾਂਜਪੇ ਨੇ ਜਿਹੜੀ ਕੀਤੀ ਤੇ ਤੁਸੀਂ ਉਹਦੇ ਸਿਨੇਮੈਟੋਗ੍ਰਾਫਰ ਸੀ।
ਹਾਂਜੀ। ਜੀ ਸਰ।
ਉਹ ਫਿਲਮ ਦੇ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇੰਨੀ ਖੂਬਸੂਰਤ ਫਿਲਮ ਜਿਹਦੇ 'ਚ ਮੁੱਖ ਕਿਰਦਾਰ ਜਿਹੜਾ ਉਹ ਦੇਖ ਹੀ ਨਹੀਂ ਸਕਦਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦਿਖਾਇਆ?
ਬਲਾਈਂਡ, ਬਲਾਈਂਡ, ਦੇਖ ਨਹੀਂ ਸਕਦਾ। ਇਨਸਾਨ ਦੇ ਨਾਲ ਕੜੀਆਂ ਜੁੜਦੀਆਂ ਰਹੀਆਂ। ਮੇਰੇ ਨਾਲ ਸਈਦ ਮਨੀ ਕੌਲ ਜੁੜੇ, ਮਨੀ ਕੌਲ ਦੇ ਨਾਲ ਸਈਦ ਮਿਰਜ਼ਾ ਜੁੜੇ। ਸਈਦ ਮਿਰਜ਼ਾ ਤਾਂ ਮੇਰੇ ਬੈਚਮੇਟ ਸੀ, ਤਾਂ ਮੈਂ ਜੁੜਨਾ ਹੀ ਸੀ, ਬਟ ਮਨੀ ਕੌਲ ਬੜੀ ਸ਼ਖਸੀਅਤ ਮੇਰੇ ਨਾਲ ਜੁੜੀ। ਔਰ ਉਹ ਤੋਂ ਬਾਅਦ ਸਈ ਪਰਾਂਜਪੇ ਨੇ ਅਰਵਿੰਦ ਦੇਸਾਈ ਦੇਖੀ। ਉਹ ਦਿੱਲੀ ਦੇ ਵਿੱਚ ਫਿਲਮ ਫੈਸਟੀਵਲ ਹੋਇਆ ਕਰਦੇ, ਇਸ ਵੇਲੇ ਫਿਲਮ ਫੈਸਟੀਵਲ ਗੋਆ 'ਚ ਚੱਲ ਰਿਹਾ, ਪਹਿਲਾਂ ਦਿੱਲੀ 'ਚ ਹੁੰਦਾ ਸੀ।
ਜੀ।
ਤੇ ਵਿਗਿਆਨ ਭਵਨ ਦੇ ਵਿੱਚ ਉਹਨਾਂ ਨੇ ਫਿਲਮ ਦੇਖੀ ਹੋਈ ਸੀ, ਉੱਥੇ ਮੈਨੂੰ ਉਹ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਮੈਂ ਸਪਰਸ਼ ਇਦਾਂ ਫਿਲਮ ਬਣਾਉਂਦੇ, ਤੁਸੀਂ ਮੇਰੇ ਨਾਲ ਕੰਮ ਕਰੋ। ਮੈਂ ਕਿਹਾ ਬਹੁਤ ਅੱਛਾ, I was very happy. ਮੈਂ ਕਿਹਾ ਮੈਨੂੰ ਸਕ੍ਰਿਪਟ ਦੇ ਦਿਓ, ਮੈਂ ਇੱਕ ਸਕ੍ਰਿਪਟ ਇੱਕ ਵਾਰੀ ਪੜ੍ਹ ਲੈਣਾ। ਤੇ ਸਕ੍ਰਿਪਟ ਪੜ੍ਹਿਆ ਔਰ ਮੈਂ ਉਹਨਾਂ ਨਾਲ ਕੰਮ ਕੀਤਾ, ਮੈਨੂੰ ਬਹੁਤ ਅੱਛਾ ਲੱਗਾ। ਉਹ 'ਚ ਬਹੁਤ ਟਰੂ ਕਹਾਣੀਆਂ ਸੀਗੀਆਂ, it's unbelievable. ਜਿਹਦੇ ਪ੍ਰਿੰਸੀਪਲ ਜਿਹੜਾ ਐਕਚੁਅਲੀ ਜਿਹਦੀ ਲਾਈਫ ਤੇ ਸੀ, ਉਹ ਵੀ ਪ੍ਰਿੰਸੀਪਲ ਸੀ ਬਲਾਈਂਡ ਸਕੂਲ ਦਾ ਕਿਸੇ ਟਾਈਮ ਦੇ ਵਿੱਚ, ਔਰ ਜੋ ਨਸੀਰੁদ্দিਨ ਸ਼ਾਹ ਨੇ ਪਲੇ ਕੀਤਾ ਹੈ, Naseeruddin Shah won the national award for the best actor in that film. ਤਾਂ ਉਹਨਾਂ ਨੇ ਕੀਤਾ, ਤਾਂ ਨਸੀਰੁদ্দিਨ ਸ਼ਾਹ ਬਹੁਤ ਸਟਰਗਲ ਕੀਤਾ ਉਹਨਾਂ ਨੇ। ਉਹਦੇ ਅੱਖਾਂ ਦੇ ਵਿੱਚ ਇੱਕ ਕੁਝ ਬਲੈਕ ਚੀਜ਼ ਪਾ ਕੇ ਰੱਖਦੇ ਸੀ ਜਿਹਦੇ ਨਾਲ ਕਿ ਉਹਨੂੰ ਦਿਸੇ ਨਾ ਜਿਹਲੇ ਉਹ ਕਰਦੇ।
ਉਹ
But then he used to get very irritated. ਬਹੁਤ ਮੁਸ਼ਕਲ ਹੁੰਦਾ ਨਾ ਕਿ ਕਰ ਅੱਖਾਂ ਔਰ ਬਾਰ-ਬਾਰ ਉਹਨੂੰ ਲਾਹੁਣਾ ਪਾਣਾ, ਅੱਖਾਂ ਖਰਾਬ ਹੁੰਦੀਆਂ ਸੀ।
ਹਾਂ
ਬਟ ਉਹਨਾਂ ਨੇ ਕੀਤਾ ਪੂਰਾ। ਔਰ ਬਹੁਤ ਇੱਕ ਵਾਰੀ ਮੈਂ ਦੱਸਦਾ, ਜਿਹੜੇ ਬਲਾਈਂਡ ਸਕੂਲ ਦੇ ਪ੍ਰਿੰਸੀਪਲ ਸੀ, ਉਹ ਸਾਨੂੰ ਇੱਕ ਕਿਸੇ ਦੇ ਘਰ ਡਿਨਰ ਵਾਸਤੇ ਲੈ ਕੇ ਗਏ ਸ਼ੂਟਿੰਗ ਦੇ ਦੌਰਾਨ, ਤੇ ਉਹ ਵੀ ਬਲਾਈਂਡ ਸੀ, ਉਹ ਬਲਾਈਂਡ ਸੀ, ਉਹਦੀ ਵਾਈਫ ਸਾਈਟਡ ਸੀ।
ਜੀ,
ਤਾਂ ਉਹਨਾਂ ਨੇ ਖਾਣਾ ਵਾਣਾ ਖਾ ਕੇ ਅਸੀਂ ਪੰਡਾਰਾ ਰੋਡ ਦੇ ਵਿੱਚ ਆਈਐਸ ਆਫੀਸਰ ਸੀ ਉਹ, ਤੇ ਉਹਨਾਂ ਦੇ ਘਰੋਂ ਥੱਲੇ ਉਤਰ ਰਹੇ ਸੀ ਅਸੀਂ, ਤਾਂ ਬਿਜਲੀ ਚਲੇ ਗਈ। ਤਾਂ ਜਿਹਲੇ ਬਿਜਲੀ ਗਈ ਤਾਂ ਆਬਵੀਅਸਲੀ ਸਾਨੂੰ ਥੋੜਾ ਪੈਨਿਕ ਤਾਂ ਹੁੰਦਾ, ਅਸੀਂ ਅੰਦਰੋਂ ਆਏ ਹਾਂ ਤਾਂ ਕਿੱਦਾਂ ਕਰੀਏ। ਤਾਂ this guy said, "Now you follow me."
ਵਾਹ।
What a statement to make, yaar. He says, "Now you are equal to me."
ਤੁਸੀਂ ਇੱਕ ਫਿਲਮ ਦਾ ਜ਼ਿਕਰ ਕੀਤਾ ਬਾਈਸਾਈਕਲ ਥੀਫ, ਜਿਹਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ।
ਹਾਂ, ਹਾਂਜੀ, ਇਹ 'ਚ ਕੋਈ ਸ਼ੱਕ ਨਹੀਂ।
ਇਹ ਇਹੀ ਫਿਲਮ ਸੀ ਜਿਹਨੂੰ ਦੇਖ ਕੇ ਸਤਿਆਜੀਤ ਰੇ ਨੇ, ਉਹਨਾਂ ਨੇ ਵੀ ਫਿਲਮ ਮੇਕਰ ਬਣਨ ਦਾ ਫੈਸਲਾ ਜਿਹੜਾ ਉਹ ਫਿਲਮ ਦੇਖ ਕੇ ਕੀਤਾ ਸੀ।
ਫਿਲਮ ਦੇਖ ਕੇ ਕੀਤਾ। This I have
ਤੇ ਮਤਲਬ film ਦੇ ਵਿੱਚ ਕਿੰਨੀ ਜਾਨ ਹੁੰਦੀ ਹੈ ਜਿਹੜੀ, ਤਾਂ ਮਤਲਬ ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹੜਾ ਅੱਜ ਦਾ ਸਿਨੇਮਾ ਹੈ ਉਹਦੇ ਵਿੱਚ ਵੀ ਇੰਨੀ ਜਾਨ ਹੈ ਜਿਹੜੀ ਤੁਹਾਨੂੰ ਇੱਕ ਪੂਰੀ ਪੂਰੀ ਜ਼ਿੰਦਗੀ ਜਿਹੜੀ ਹੈ ਉਸ ਪਾਸੇ ਜਿਹੜੀ ਹੈ ਪ੍ਰੇਰਿਤ ਕਰ ਦੇਵੇ?
ਬਿਲਕੁਲ, ਬਹੁਤ ਜ਼ਿਆਦਾ। ਹਾਂ, ਮੈਂ ਹੁਣੀ ਇੱਕ ਧਰਮਸ਼ਾਲਾ ਦੇ ਵਿੱਚ ਇੱਕ ਫਿਲਮ ਫੈਸਟੀਵਲ ਦਾ, ਧਰਮਸ਼ਾਲਾ ਇੰਟਰਨੈਸ਼ਨਲ ਫਿਲਮ ਫੈਸਟੀਵਲ ਹੁਣੀ ਖਤਮ ਹੋਇਆ, ਮੈਂ 10 ਦਿਨ ਪਹਿਲਾਂ ਦੇਖ ਕੇ ਆਇਆ ਉੱਥੇ।
ਹਾਂਜੀ
ਉੱਥੇ ਇੱਕ ਬਹੁਤ ਬੜੇ ਰਸ਼ੀਅਨ ਫਿਲਮ ਮੇਕਰ ਤਾਰਕੋਸਕੀ, ਉਹਨਾਂ ਦਾ ਬੇਟਾ ਆਇਆ ਸੀ ਤਾਰਕੋਸਕੀ ਤੇ ਫਿਲਮ ਲੈ ਕੇ।
ਜੀ।
ਉਹਨੇ ਤਾਰਕੋਸਕੀ ਤੇ ਦੀਆਂ ਫਿਲਮਾਂ ਨੂੰ ਕੰਬਾਈਨ ਕਰਕੇ ਫਿਲਮ ਬਣਾਈ।
ਅੱਛਾ,
ਔਰ ਸਭ ਤੋਂ ਅੱਛੀ ਚੀਜ਼ ਮੈਨੂੰ ਪਤਾ ਕੀ ਲੱਗੀ? ਉਹ ਉਹਦੀਆਂ ਫਿਲਮਾਂ ਦੇ ਉਹ ਦਿਖਾਉਂਦਾ ਸੀ ਪੋਰਸ਼ਨਸ ਉਹਦੇ ਨਰੇਸ਼ਨ ਦੇ ਵਿੱਚ। ਬਹੁਤ ਹੀ ਅੱਛੀ ਫਿਲਮ ਬਣਾਈ। It's not a documentary, ਲੇਕਿਨ ਉਹ ਬਹੁਤ ਅੱਛੀ ਉਹ ਨਰੇਸ਼ਨ ਮੈਨੂੰ ਦਿਖਾ ਰਹੇ ਸੀ।
ਜਿਹੜਾ ਪਹਿਲਾ ਤੁਹਾਨੂੰ ਰਾਸ਼ਟਰੀ ਇਨਾਮ ਮਿਲਿਆ ਉਹ ਕਿਹੜੀ ਫਿਲਮ ਲਈ ਮਿਲਿਆ?
ਜੀ, ਸਲੀਮ ਲੰਗੜੇ ਪੇ ਮਤ ਰੋ, ਸਹੀ, as a cinematographer,
ਅੱਛਾ, ਐਜ਼ ਸਿਨੇਮੈਟੋਗ੍ਰਾਫਰ ਤੇ as director?
as a director Kabhi Pass Kabhi Fail, that was my film, Kabhi Pass Kabhi Fail.
ਅੱਛਾ, ਉਹ ਫਿਲਮ ਬਾਰੇ ਥੋੜ੍ਹਾ ਜਿਹਾ ਬਰੀਫ ਸਾਨੂੰ ਦੱਸੋ।
ਮੈਂ ਇੱਕ ਫਿਲਮ ਬਣਾ ਰਿਹਾ ਸੀ ਜਿਹੜੀ ਮੈਂ ਬਣਾ ਨਹੀਂ ਪਾਇਆ ਕਿਸੇ ਰੀਜ਼ਨ ਦੇ ਨਾਲ।
ਅੱਛਾ, ਉਹ ਜ਼ਿਕਰ ਕਰੋ ਉਸ ਫਿਲਮ ਦਾ।
ਥੋੜਾ ਪੇਨਫੁਲ ਹੈ, ਤਾਂ ਜ਼ਿਕਰ ਕਰਨ ਦੀ ਕੋਈ ਜ਼ਿਆਦਾ ਜ਼ਰੂਰਤ ਹੈ ਨਹੀਂ, ਪਰ ਮੈਂ ਬਣਾ ਨਹੀਂ ਸਕਿਆ ਉਸ ਫਿਲਮ ਨੂੰ।
ਹਾਂਜੀ। ਅੱਛਾ
ਹਾਲਾਂਕਿ ਮੈਂ ਇੱਥੇ ਸੈਟਲ ਆਇਆ ਸੀ ਪੰਜਾਬ ਦੇ, ਪੰਜਾਬ 50 ਦੀ ਜੋ ਮੇਰੀ ਯਾਦਾਂ ਸੀਗੀਆਂ ਬਚਪਨ ਦੀਆਂ, ਉਹਨੂੰ ਕੰਸਟਰਕਟ ਕਰਕੇ ਹੀ ਫਿਲਮ ਬਣਾਈ ਸੀ।
ਅੱਛਾ
ਵਿਜੇ ਤੇਂਦੁਲਕਰ ਜੋ ਇੰਨੇ ਬੜੇ ਰਾਈਟਰ ਸੀ, ਉਹ ਮੇਰੇ ਘਰ ਆ ਕੇ ਇੱਥੇ ਪਿੰਡ 'ਚ ਮੇਰੇ ਕੋਲ ਰਹਿ ਕੇ ਗਏ ਔਰ ਉਹਨਾਂ ਨੇ ਲਿਖੀ ਸੀ ਫਿਲਮ।
ਅੱਛਾ।
ਤਾਂ ਮੈਂ ਫਿਰ ਚਿਲਡਰਨ ਫਿਲਮ ਸੁਸਾਇਟੀ ਨੂੰ ਅਪਰੋਚ ਕੀਤਾ ਤੇ ਇੱਕ ਸਕ੍ਰਿਪਟ ਲਿਖਿਆ ਤੇ ਚਿਲਡਰਨ ਫਿਲਮ ਸੁਸਾਇਟੀ ਨੇ ਉਹ ਅਪਰੂਵ ਕਰਤਾ, ਕਹਿੰਦਾ ਠੀਕ ਹੈ, ਤੁਸੀਂ ਬਣਾਓ।
ਸਰ, ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹਾਂਗੇ ਕਿ ਤੁਸੀਂ ਬਹੁਤ ਸਾਰੀਆਂ ਫਿਲਮਾਂ ਤੇ ਕੰਮ ਕੀਤਾ ਹੈ, ਉਹਦੇ ਨਾਲ ਨਾਲ ਤੁਸੀਂ ਡਾਕੂਮੈਂਟਰੀਜ਼ ਵੀ ਬਣਾਈਆਂ ਨੇ।
ਜੀ ਜੀ ਜੀ
ਸੋ ਡਾਕੂਮੈਂਟਰੀ ਤੇ ਫਿਲਮਾਂ ਦੇ ਵਿੱਚ ਕੀ ਡਿਫਰੈਂਸ ਹੈ, ਇਹ ਥੋੜਾ ਜਿਹਾ ਜ਼ਰਾ ਬਰੀਫ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਦੱਸੋਗੇ?
ਮੇਰੇ ਹਿਸਾਬ ਨਾਲ, ਕਿਉਂਕਿ ਮੈਨੂੰ ਕੋਈ ਫਰਕ ਦਿਖਦਾ ਨਹੀਂ, ਮੇਰੀ ਮਿਹਨਤ ਉਨੀ ਹੈ, ਮੇਰਾ ਸੋਚ ਵਿਚਾਰ ਉਨਾ ਹੀ ਹੈ ਜਿੰਨਾ ਇੱਕ ਫੀਚਰ ਫਿਲਮ ਤੇ ਹੈ, ਇੱਕ ਡਾਕੂਮੈਂਟਰੀ ਤੇ ਹੈ।
ਅੱਛਾ।
ਤੁਸੀਂ ਤਾਂ ਇਮੇਜ ਕ੍ਰੀਏਟ ਕਰਨਾ ਹੈ ਜੀ, ਔਰ ਇਮੇਜ ਕਿਸ ਤਰ੍ਹਾਂ ਕ੍ਰੀਏਟ ਕਰਨਾ, ਉਹ ਕਿਸ ਚੀਜ਼ ਵਾਸਤੇ ਕ੍ਰੀਏਟ ਕਰਨਾ, ਉਹ ਤੁਸੀਂ ਇੱਕ ਸੀਰੀਅਲ ਵਾਸਤੇ ਕ੍ਰੀਏਟ ਕਰੋ ਜਾਂ ਇੱਕ ਫਿਲਮ ਵਾਸਤੇ ਕ੍ਰੀਏਟ ਕਰੋ ਜਾਂ ਕਿਸੇ ਵਾਸਤੇ, ਮਿਹਨਤ ਉਨੀ ਹੈ, ਤੁਹਾਡਾ ਦਿਮਾਗ ਉਨਾ ਹੀ ਲੱਗਣਾ ਹੈ, ਤੁਹਾਡਾ ਸਟਰਗਲ ਉਨਾ ਹੀ ਹੋਣਾ। ਔਰ ਇਮੇਜ ਆਉਂਦਾ ਸਟਰਗਲ ਤੋਂ ਬਿਨਾਂ ਨਹੀਂ ਆਉਂਦਾ ਜੀ। ਇਹ ਤੁਹਾਡਾ ਹਰ ਚੀਜ਼ ਦਾ ਸਟਰਗਲ ਰਹਿੰਦਾ
ਸੋ ਜਿਹੜੇ ਵੀ ਪ੍ਰੋਜੈਕਟਸ ਤੁਸੀਂ ਕੀਤੇ ਹੈ ਤੇ ਉਹ ਨੈਸ਼ਨਲ ਹੀ ਨਹੀਂ ਬਲਕਿ ਉਹ ਇੰਟਰਨੈਸ਼ਨਲ ਫਿਲਮ ਫੈਸਟੀਵਲਸ ਦੇ ਵਿੱਚ ਵੀ, ਜਿਵੇਂ ਕਾਨ ਫਿਲਮ ਫੈਸਟੀਵਲ ਹੈ, ਨਿਊਯਾਰਕ ਫਿਲਮ ਫੈਸਟੀਵਲ ਦੇ ਵਿੱਚ ਵੀ ਪਹੁੰਚੀਆਂ ਨੇ ਤੇ ਸਾਰੀ ਆਡੀਅੰਸ ਨੇ ਬਹੁਤ ਸਰਾਹਿਆ ਉਸ ਕੰਮ ਨੂੰ।
ਜੀ। ਜੀ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਸਰ?
I enjoyed it, ਮੈਨੂੰ ਬਹੁਤ ਅੱਛਾ ਲੱਗਦਾ ਸੀ।
ਹੂੰ ਹੂੰ
ਮੈਂ 1982 ਦੇ ਵਿੱਚ ਕਾਨ ਗਿਆ ਔਰ ਮੇਰੇ ਤਾਂ ਡਾਇਰੈਕਟਰ ਬਹੁਤ ਅਲੱਗ-ਅਲੱਗ ਸੀ ਨਾ। ਇੱਕ ਕਿਤੇ ਸਈਦ ਮਿਰਜ਼ਾ ਕਿਸ ਤਰ੍ਹਾਂ ਦੀ ਫਿਲਮਾਂ ਬਣਾਉਂਦੇ ਨੇ, ਮਨੀ ਕੌਲ ਕਿਸ ਤਰ੍ਹਾਂ ਦੀ ਸਿਨੇਮਾ ਬਣਾਉਂਦਾ ਹੈ ਔਰ ਸਈ ਪ੍ਰਾਂਚਪੇ ਕਿਸ ਤਰ੍ਹਾਂ ਦੀ ਸਿਨੇਮਾ ਬਣਾਉਂਦੀ। ਤਾਂ ਮੈਨੂੰ ਤਾਂ ਹਰ ਨੂੰ ਪਹਿਲਾਂ ਡਾਇਰੈਕਟਰ ਨੂੰ ਸਮਝਣਾ ਪੈਂਦਾ ਕਿ ਉਹ ਚਾਹੁੰਦੇ ਕੀ ਹੈ ਤੁਹਾਡੇ ਕੋਲ। ਜਿਸ ਸਕ੍ਰਿਪਟ ਲਿਖਿਆ ਹੁੰਦਾ, it's easy. ਮੈਂ ਜੋ ਮਨੀ ਕੌਲ ਨੂੰ ਇਮੇਜ ਦੇ ਸਕਦਾ, ਉਹ ਮੈਂ ਸਈ ਪ੍ਰਾਂਚਪੇ ਨੂੰ ਇਮੇਜ ਨਹੀਂ ਦੇ ਸਕਦਾ, ਕਿਉਂਕਿ ਉਹਨਾਂ ਦੇ ਸਿਨੇਮੇ ਤੇ ਉਹ ਨਹੀਂ ਮੈਚ ਕਰਦਾ ਉਹ। ਪਰ I have to figure out, ਉਹਨਾਂ ਤੇ ਅੰਦਰ ਜਾ ਕੇ ਮਾਲੂਮ ਕਰਨਾ ਪਏਗਾ ਕਿ ਉਹ ਚਾਹੁੰਦੇ ਕੀ ਆ ਮੇਰੇ ਕੋਲੋਂ, ਇਹ ਫਿਲਮ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਇਮੇਜ ਚਾਹੁੰਦੇ ਆ। ਉਹ ਤੁਹਾਨੂੰ ਵਰਕਆਊਟ ਕਰਨਾ ਪੈਂਦਾ। ਕੋਈ ਡਾਇਰੈਕਟਰ ਤੁਹਾਨੂੰ ਦੱਸਦਾ ਨਹੀਂ ਹੈ। ਰੱਖ ਦਿਓ ਕੈਮਰਾ ਜਿੱਥੇ ਰੱਖਣਾ, ਤਾਂ ਕੀ ਹੋਇਆ, ਥੋੜਾ ਇਹ ਮੈਂ ਕਹਿ ਸਕਦਾ ਯਾਰ 2 ਇੰਚ ਅੱਗੇ ਰੱਖ ਦਿੰਦੇ, 2 ਇੰਚ ਪਿੱਛੇ ਰੱਖ ਦਿੰਦੇ, ਇਹੀ ਕਹਿ ਸਕਦੇ ਨਾ, ਇਸ ਤੋਂ ਜ਼ਿਆਦਾ ਨਹੀਂ ਕੁਝ ਵੀ ਹੁੰਦਾ। ਬਟ ਜਿਹੜਾ ਇੱਕ ਸਟਰਗਲ ਹੁੰਦਾ ਨਾ ਕੈਮਰਾਮੈਨ ਦਾ, ਉਹ ਹੈ ਕਿ ਡਾਇਰੈਕਟਰ ਨੂੰ ਅੰਡਰਸਟੈਂਡ ਕਰਨਾ ਕਿ ਉਹ ਕੀ ਚਾਹੁੰਦੇ ਨੇ।
ਜੇ ਤੁਸੀਂ ਡਾਇਰੈਕਟਰ ਜਾਂ ਸਿਨੇਮੈਟੋਗ੍ਰਾਫਰ ਨਾ ਹੁੰਦੇ ਤੇ ਕਿਹੜੀ ਪ੍ਰੋਫੈਸ਼ਨ ਦੇ ਵਿੱਚ ਅੱਜ ਦੀ ਡੇਟ 'ਚ ਤੁਸੀਂ ਕੰਮ ਕਰ ਰਹੇ ਹੁੰਦੇ?
ਮੈਂ ਜਿਸ ਪ੍ਰੋਫੈਸ਼ਨ 'ਚ ਹੈ, ਮੈਂ ਉਸ ਨੂੰ ਇੰਨਾ ਇੰਜੋਏ ਕੀਤਾ, ਉਹ ਇੰਨਾ ਉਸ ਪ੍ਰੋਫੈਸ਼ਨ ਨੇ ਮੈਨੂੰ ਦਿੱਤਾ ਆ, ਮੈਨੂੰ ਹੋਰ ਕੋਈ ਪ੍ਰੋਫੈਸ਼ਨ ਚਾਹੀਦਾ ਨਹੀਂ ਸੀਗਾ।
ਹੂੰ ਹੂੰ
ਜਿਹੜਾ ਪ੍ਰੋਫੈਸ਼ਨ ਬਹੁਤ ਘੱਟ ਲੋਕ ਹੈ ਜਿਹਨੇ ਕਾਲਜ ਦੇ ਵਿੱਚ ਸੋਚਿਆ ਮੈਂ ਆਹ ਬਣਨਾ ਤਾਂ ਉਹ ਬਣ ਜਾਵੇ, ਬਹੁਤ ਘੱਟ ਲੋਕ ਹੈ।
ਹੂੰ ਬਿਲਕੁਲ ਬਿਲਕੁਲ, ਹਾਂ।
ਮੈਂ ਬਹੁਤ ਫੋਰਚੂਨੇਟ ਆਦਮੀ ਹਾਂ ਉਹਨਾਂ ਚੋਂ।
ਸਾਡੇ ਪ੍ਰੋਗਰਾਮ ਦਾ ਇੱਕ ਬਹੁਤ ਹੀ ਖਾਸ ਸੈਗਮੈਂਟ ਹੈ ਰੈਪਿਡ ਫਾਇਰ। ਮੈਂ ਫਟਾਫਟ ਤੁਹਾਡੇ ਤੋਂ,
I am very bad in that.
ਬਸ ਤੁਸੀਂ ਜਵਾਬ ਦੇਣੇ ਮੇਰੇ ਸਵਾਲਾਂ ਦੇ। ਸੋ ਜੀ, ਤੁਹਾਡਾ ਫੇਵਰੇਟ ਡਿਸ਼ ਕਿਹੜੀ ਹੈ?
ਮੱਕੀ ਦੀ ਰੋਟੀ ਤੇ ਸਾਗ,
ਤੇ ਤੁਹਾਡੀ ਫੇਵਰੇਟ ਜਗ੍ਹਾ ਘੁੰਮਣ ਲਈ?
ਧਰਮਸ਼ਾਲਾ,
ਤੁਹਾਡੀ ਫੇਵਰੇਟ ਮੂਵੀ?
ਬਾਈਸਾਈਕਲ ਥੀਵਸ।
ਤੇ ਜੇ ਵਰਿੰਦਰ ਸੈਣੀ ਤੇ ਬੁੱਕ ਲਿਖੀ ਜਾਵੇ, ਉਹਦਾ ਟਾਈਟਲ ਕੀ ਹੋਣਾ ਚਾਹੀਦਾ ਹੈ? ਇਹਦੇ ਵਾਸਤੇ ਤੁਸੀਂ ਟਾਈਮ ਲੈ ਸਕਦੇ ਹੋ।
It all depends ਕਿ ਕੌਣ ਲਿਖੇਗਾ। ਲਿਖਣ ਵਾਲਾ ਆਪਣੇ ਹਿਸਾਬ ਨਾਲ, ਜੇ ਮੇਰੇ ਜਾਣਨ ਵਾਲੇ ਨੇ ਲਿਖਿਆ ਕਿ ਇਸ ਬੰਦੇ ਨਾਲ ਮੁੜ ਕੇ ਕੰਮ ਨਹੀਂ ਕਰਨਾ, ਇਹ ਜ਼ਰੂਰ ਕੋ ਕਹਿਣਾ, ਕਿਉਂਕਿ ਸਾਰੇ ਡਾਇਰੈਕਟਰ ਮੇਰੇ ਨਾਲ ਲੜਦੇ ਸੀ, ਤਾਂ ਇਹ ਜ਼ਰੂਰ ਉਹ ਕਹਿ ਕੰਮ ਮੇਰੇ ਨਾਲ ਹੀ ਕਰਨਾ ਬਾਅਦ ਦੇ ਵਿੱਚ, ਲੇਕਿਨ ਕਿਤਾਬ ਦਾ ਟਾਈਟਲ ਉਹ ਲੈਣਾ ਕਿ ਇਹ ਅਗਲੀ ਫਿਲਮ ਇਹਦੇ ਨਾਲ ਨਹੀਂ ਕਰਨੀ।
ਹੂੰ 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 ਓ, ਤੇ ਕੋਈ ਇੱਕ ਮੈਮਰੀ ਜਿਹੜੀ ਤੁਹਾਡੇ ਜ਼ਿਹਨ ਦੇ ਵਿੱਚ ਅੱਜ ਵੀ ਹੈ, ਤੁਹਾਡੇ ਦਿਲ ਦੇ ਬੜੇ ਕਰੀਬ ਹੈ, ਡਿਊਰਿੰਗ ਜਦੋਂ ਤੁਸੀਂ ਕੰਮ ਕਰ ਰਹੇ ਸੀ, ਉਹ ਇੱਕ ਖਾਸ ਮੈਮਰੀ ਸਾਡੇ ਦਰਸ਼ਕਾਂ ਨੂੰ ਪਲੀਜ਼ ਦੱਸੋ। ਆਈ ਨੋ ਕਿ ਬਹੁਤ ਸਾਰੀਆਂ ਹੋਣਗੀਆਂ, ਪਰ ਉਹਨਾਂ ਵਿੱਚੋਂ ਕੋਈ ਇੱਕ ਬਹੁਤ ਖਾਸ।
ਦੇਖੋ, ਬਹੁਤ ਸਾਰੀਆਂ ਹੁੰਦੀਆਂ ਤੇ ਇਹ ਕਹਾਣੀ ਥੋੜ੍ਹੀ ਜਿਹੀ ਸੁਣਾਉਣੀ ਪਏਗੀ ਕਿਉਂਕਿ ਇੰਨੀ ਨਹੀਂ ਹੈ।
ਹੂੰ ਹੂੰ ਨਹੀਂ ਨਹੀਂ, ਕੋਈ ਗੱਲ ਨਹੀਂ।
ਜਿੱਦਾਂ ਮੈਂ ਸਪਰਸ਼ ਫਿਲਮ ਕਰ ਰਿਹਾ ਸੀ, ਸਰ ਨੇ ਮੈਂਸ਼ਨ ਕੀਤਾ ਸੀ, ਤੇ ਉਹਦੇ 'ਚ ਸਭ ਤੋਂ ਬੜੀ ਮੇਰਾ there are lot of memory.
ਹਾਂਜੀ ਹਾਂਜੀ।
ਇੱਕ ਤਾਂ ਮੈਂ ਤੁਹਾਨੂੰ ਦੱਸੀ ਹੈ, ਇੱਕ ਮੈਂ ਆਪਣੇ ਕੰਮ ਦੇ ਬਾਰੇ ਦੱਸਦਾ ਕਿ ਉਹਦੇ 'ਚ ਇੱਕ ਗਾਣਾ ਸੀ ਫਿਲਮ ਦੇ ਵਿੱਚ, ਤੇ ਉਹ ਗਾਣੇ ਦੇ ਥੱਲੇ ਸਕ੍ਰਿਪਟ ਦੇ ਵਿੱਚ ਲਿਖਿਆ ਸੀ ਅਰਲੀ ਮਾਰਨਿੰਗ।
ਹੂੰ ਹੂੰ
ਡਾਇਰੈਕਟਰ ਨੇ, and early morning and lady's name Shabana played the girl and Kavita sings.
ਅੱਛਾ।
ਉਹਨਾਂ ਨੇ ਕਿਹਾ ਜੀ ਕੱਲ੍ਹ ਤੋਂ ਹੀ ਗਾਣਾ, ਪਰਸੋਂ ਤੋਂ ਹੀ ਗਾਣਾ ਸਟਾਰਟ ਕਰਾਂਗੇ। ਮੈਂ ਠੀਕ ਹੈ। ਤਾਂ ਮੈਂ ਕਿਹਾ ਜੀ ਮੈਡਮ, ਇਹ ਲਿਖਿਆ ਆ ਤੁਸੀਂ ਵੀ ਅਰਲੀ ਮਾਰਨਿੰਗ, ਤੁਹਾਡਾ ਕੀ ਮਤਲਬ ਹੈ ਅਰਲੀ ਮਾਰਨਿੰਗ? ਤਾਂ ਮੈਂ ਕਿਹਾ ਮੇਰੇ ਹਿਸਾਬ ਨਾਲ 5:45 ਵਜੇ ਤੋਂ ਲੈ ਕੇ 9 ਵਜੇ ਤੱਕ ਅਰਲੀ ਮਾਰਨਿੰਗ ਹੈ, ਐਂਡ ਹਰ ਟਾਈਮ ਦੇ ਵਿੱਚ ਇਹ ਚੇਂਜ ਹੋਏਗਾ, ਇਮੇਜ ਤੁਹਾਡਾ ਚੇਂਜ ਹੋਏਗਾ, ਤਾਂ ਤੁਸੀਂ ਡਿਸਾਈਡ ਕਰਕੇ ਮੈਨੂੰ ਟਾਈਮ ਦੇਣਾ ਤਾਂ ਉਸ ਹਿਸਾਬ ਨਾਲ ਮੈਂ ਕਰ। ਉਹ ਕਹਿੰਦੀ ਕੋਈ ਨਹੀਂ, ਤੂੰ ਡਿਸਾਈਡ ਕਰ ਲਾ। ਮੈਂ ਕਿਹਾ 5:45 ਵਜੇ। ਮੈਂ ਕਹਿ ਤਾਂ ਦਿੱਤਾ, ਲੇਕਿਨ 5:45 ਵਜੇ ਇੰਨੀ ਠੰਡ ਦੇ ਵਿੱਚ ਆ ਕੇ 5:45 ਵਜੇ ਮਤਲਬ 4:30 ਵਜੇ ਲਾਈਟਿੰਗ ਸਟਾਰਟ ਹੋਏਗੀ ਤਾਂ 5:45 ਵਜੇ ਸ਼ਾਟ ਲਿਆ ਜਾਏਗਾ ਨਾ। ਔਰ 2-3 ਦਿਨ ਦਾ ਉਹ ਗਾਣਾ ਚੱਲਣਾ ਸੀ। ਇੱਕ ਤਾਂ ਨਸੀਰੁੱਦੀਨ ਸ਼ਾਹ ਉਸ ਗਾਣੇ 'ਚ ਚੱਲ ਰਹੇ ਨੇ ਸੜਕਾਂ ਦੇ ਉੱਪਰ, ਉਹ ਤਾਂ ਮੈਨੂੰ ਪਤਾ ਸੀ ਮੈਂ ਨਸੀਰ ਦੇ ਨਾਲ ਕਰ ਲੈਣਾ ਹੈ। ਲੇਕਿਨ ਜਿਹੜਾ ਇਹ ਸੀ, ਇਹ ਸ਼ਬਾਨਾ ਆਜ਼ਮੀ, ਇੱਕ ਤਾਂ ਉਸ ਵਕਤ ਸਾਨੂੰ ਫਿਲਮ ਇੰਸਟੀਚਿਊਟ ਵੀ ਸੀਨੀਅਰ ਸੀ ਔਰ ਉਹਦਾ ਵੀ ਕਾਫੀ ਫਿਲਮਾਂ ਕੀਤੀਆਂ ਸੀ, ਮੁਸ਼ਕਲ ਵੀ ਸੀਗਾ ਥੋੜ੍ਹਾ ਜਿਹਾ। ਤਾਂ ਉਹਨੂੰ ਤਿਆਰ ਹੋ ਕੇ ਆਉਣਾ ਇੰਨੀ ਦੂਰ, ਅਸੀਂ ਬਹੁਤ ਦੂਰ ਸ਼ੂਟਿੰਗ ਦਿੱਲੀ 'ਚ ਕਰ ਰਹੇ ਸੀ, ਤਾਂ ਮੁਸ਼ਕਲ ਮੈਨੂੰ ਲੱਗਾ। ਲੇਕਿਨ ਇੱਕ ਵਾਰੀ ਮੈਂ ਕਹਤਾ ਤਾਂ ਮੈਂ ਤਾਂ ਅੜ ਗਿਆ ਉਹਦੇ ਉੱਤੇ। ਮੈਂ ਕਿਹਾ ਠੀਕ ਹੈ, ਬਟ ਲੇਕਿਨ ਇਹ ਔਰ ਐਂਡ I enjoyed ਉਹ ਹੋਇਆ, ਸਭ ਗਾਣੇ ਅਸੀਂ ਕੀਤੇ, ਸ਼ੂਟ ਕੀਤਾ, ਉਹ 6:30 ਵਜੇ, ਇਹ 6 ਵਜੇ ਕਰਕੇ ਅਸੀਂ ਤਿਆਰ ਕੀਤਾ। ਜਿਹੜੇ ਤੁਸੀਂ ਸਕਰੀਨ ਤੇ ਦੇਖਦੇ ਹੋ, ਤੁਹਾਨੂੰ ਬਹੁਤ ਖੁਸ਼ੀ ਮਿਲਦੀ ਹੈ ਇਸ ਚੀਜ਼ ਦੀ। ਬਟ ਇੱਕ ਚੀਜ਼ ਹੈ, ਉਹ 'ਚ ਦੁੱਖ ਇਹ ਹੁੰਦਾ ਕਿ ਤੁਹਾਨੂੰ ਤਾਂ, ਤੁਸੀਂ ਤਾਂ ਕੈਮਰਾਮੈਨ ਸੀ, ਉਹ ਡਾਇਰੈਕਟਰ ਸੀ, ਉਹ ਐਕਟਰ ਸੀ, ਲੇਕਿਨ ਸਭ ਤੋਂ ਜ਼ਿਆਦਾ ਤਕਲੀਫ ਹੋਈ ਜਿਹੜੇ ਵਰਕਰ ਤੁਹਾਡੇ ਨਾਲ ਦੂਜੇ ਕੰਮ ਕਰਦੇ ਸੀ, ਲਾਈਟਮੈਨ ਆਉਂਦੇ ਸੀ, ਉਹਨਾਂ ਨੂੰ ਇੰਨੀ ਤੁਹਾਨੂੰ ਪਤਾ ਕਿਸ ਤਰ੍ਹਾਂ ਇੰਡਸਟਰੀ ਟਰੀਟ ਕਰਦੀ ਹੈ ਛੋਟੇ ਬੰਦਿਆਂ ਨੂੰ। ਤੇ ਉਹਨਾਂ ਔਰ ਇਹ ਸਾਰੀ ਜਿਹੜੇ ਤੁਸੀਂ ਇਮੇਜ ਜਿਹੜਾ ਦੇਖਦੇ, ਇਹ 'ਚ ਜਿਹੜੀ ਕੰਟਰੀਬਿਊਸ਼ਨ ਕੈਮਰਾਮੈਨ ਔਰ ਬਾਕੀ ਲੋਕਾਂ ਦੀ ਹੁੰਦੀ ਹੈ, ਉਸ ਤੋਂ ਜ਼ਿਆਦਾ ਉਹ ਜਿਹੜੇ ਪਿੱਛੇ ਵਰਕਰ ਕੰਮ ਕਰ ਰਹੇ ਉਹਨਾਂ ਦੀ ਹੁੰਦੀ ਹੈ।
ਬਿਲਕੁਲ ਬਿਲਕੁਲ।
And I really appreciate that.
ਯਕੀਨਨ ਤੁਹਾਡੀ ਫੈਮਿਲੀ ਨੂੰ, ਤੁਹਾਡੇ ਪਰਿਵਾਰ ਨੂੰ ਤੁਹਾਡੇ ਤੇ ਫਕਰ ਹੈ। ਕੀ ਤੁਸੀਂ ਕਹਿਣਾ ਚਾਹੋਗੇ, ਤੁਹਾਡੀ ਫੈਮਿਲੀ ਨੇ ਤੁਹਾਡੇ ਪ੍ਰੋਫੈਸ਼ਨ ਨੂੰ ਕਿਸ ਨਜ਼ਰੀਏ ਨਾਲ ਦੇਖਿਆ?
ਮੇਰੇ ਫੈਮਿਲੀ 'ਚ ਮੇਰੇ ਫਾਦਰ ਸੀ ਜਿਹੜੇ ਚਲੇ ਗਏ ਔਰ ਮੇਰੀ ਮਦਰ ਹੈ, ਉਹ ਵੀ ਚਲੇ ਗਏ। My father found that when I went to Cannes and I sent him the photograph of Cannes. I said ਇਹ ਬਹੁਤ ਬੜੀ ਜਗ੍ਹਾ ਹੈ, ਪੈਰਿਸ ਤੋਂ ਜਾਣਦੇ ਸੀ ਤਾਂ ਕਾਨ ਨੂੰ ਤਾਂ ਲੋਕ ਜਾਣਦੇ ਨਹੀਂ ਸੀ, ਤਾਂ ਉਹਨਾਂ ਨੂੰ ਮੈਂ ਫੋਟੋ ਉੱਥੇ ਦੀ ਜ਼ਰੂਰ ਭੇਜੀ, ਤਾਂ he was happy. And my mother didn't had the bother. She said ਜੋ ਤੂੰ ਕਰਨਾ ਸੀ ਕਰ ਦਿੱਤਾ and we are very happy.
ਬਸ ਇੱਕ ਲਾਸਟ ਕੁਐਸਚਨ ਸਰ, ਸਾਡੇ ਦਰਸ਼ਕਾਂ ਨੂੰ ਪਲੀਜ਼ ਦੱਸਿਓ ਕਿ ਜਿਹੜੇ ਅੱਜ ਦੇ ਯੰਗਸਟਰਸ ਨੇ, ਯੂਥ ਨੇ, ਤੇ ਉਹ ਡਾਇਰੈਕਸ਼ਨ ਤੇ ਸਿਨੇਮੈਟੋਗ੍ਰਾਫੀ ਦੀ ਫੀਲਡ ਵਿੱਚ ਜਾਣਾ ਚਾਹੁੰਦੇ ਨੇ, ਇਸ ਨੂੰ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਕੀ ਇੱਕ ਐਡਵਾਈਸ ਦੇਣਾ ਚਾਹੋਗੇ?
ਜੀ, ਉਹ ਜਸਟ ਵਰਕ ਹਾਰਡ, ਮਿਹਨਤ ਕਰੋ, ਇਹ ਆਸਾਨੀ ਨਾਲ ਨਹੀਂ ਚੀਜ਼ ਆਉਂਦੀ। ਔਰ ਆਪਣੇ ਦਿਲ ਦੀ ਸੁਣੋ। ਤੁਸੀਂ ਬਿਗਨਿੰਗ ਦੇ ਵਿੱਚ ਬੁੱਲੇ ਸ਼ਾਹ ਦੀ ਗੱਲ ਕਹੀ, ਬੁੱਲੇ ਸ਼ਾਹ ਇਹ ਕਹਿੰਦਾ ਕਿ ਆਪਣੇ ਦਿਲ ਦੀ ਗੱਲ ਸੁਣੋ ਤੇ ਜੋ ਤੁਹਾਡਾ ਦਿਲ ਕਹਿੰਦਾ ਉਹ ਤੁਸੀਂ ਕਰੋ, you will be successful.
ਬਹੁਤ ਬਹੁਤ ਸ਼ੁਕਰੀਆ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਸਟੂਡੀਓ ਦੇ ਵਿੱਚ ਆਏ ਤੇ ਤੁਸੀਂ ਆਪਣੇ ਵਿਚਾਰ ਸ਼ੇਅਰ ਕੀਤੇ ਸਾਡੇ ਦਰਸ਼ਕਾਂ ਨੇ।
I am honoured.
ਰੂਬਰੂ ਰਾਹੀਂ ਅਸੀਂ ਤੁਹਾਨੂੰ ਹੋਰ ਇਹੋ ਜਿਹੀ ਸ਼ਖਸੀਅਤਾਂ ਨਾਲ ਮਿਲਾਉਂਦੇ ਰਵਾਂਗੇ ਜਿਨ੍ਹਾਂ ਦੀ ਮਿਹਨਤ, ਜਿਨ੍ਹਾਂ ਦੇ ਗਿਆਨ ਤੇ ਜਿਨ੍ਹਾਂ ਦੇ ਜਜ਼ਬਿਆਂ ਨੂੰ ਅਸੀਂ ਸਲਾਮ ਕਰਦੇ ਹਾਂ। ਤਦ ਤੱਕ ਲਈ ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।